ਦਾ ਇੱਕ ਸਪੈਸ਼ਲ ਸੈਸ਼ਨ 10 ਤੇ 11 ਜੁਲਾਈ ਨੂੰ ਬੁਲਾਇਆ ਮੇਰੀ ਵਿਸ਼ੇਸ਼ ਸਰਕਾਰ ਨੂੰ ਇਹ ਅਪੀਲ ਹੋਏਗੀ ਕਿ ਬਾਕੀ ਜਿਹੜੇ ਮੁੱਦੇ ਨੇ ਉਹਨਾਂ ਦੇ ਨਾਲ ਨਾਲ ਜਿਹੜਾ ਲਾਅ ਐਂਡ ਆਰਡਰ ਦਾ ਮੁੱਦਾ ਇਹ ਪੰਜਾਬ ਦਾ ਸਾਰੰ ਨੂੰ ਅਹਿਮ ਮੁੱਦਾ ਤੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਅੱਜ ਸਵੇਰੇ ਹੀ ਅਬੋਰ ਦੇ ਇੱਕ ਬੜੇ ਨਾਮੀ ਬਿਜ਼ਨਸਮੈਨ ਸੰਜੇ ਵਰਮਾ ਸਾਹਿਬ ਇਨਾਂ ਨੂੰ ਅੱਜ ਸਵੇਰੇ ਹੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ ਵੇਅਰ ਵੈਲ ਨਾਂ ਦੀ ਇੱਕ ਬਹੁਤ ਮਸ਼ਹੂਰ ਟੇਲਰਿੰਗ ਕੰਪਨੀ ਜਿਹੜੀ ਘੱਟੋ ਘੱਟ ਮਾਲਵੇ ਦੇ 5-7 ਜ਼ਿਲ੍ਹਿਆਂ ਨੂੰ ਕੇਟਰ ਕਰਦੀ ਸੀ ਇਸ ਤੋਂ ਪਹਿਲੇ 2-3 ਦਿਨ ਪਹਿਲਾਂ ਇੱਕ ਨਾਮੀ ਡਾਕਟਰ ਸੰਭੋਗੇ ਦੇ ਡਾਕਟਰ ਕੰਬੋਜ ਜਿਨ੍ਹਾਂ ਦਾ ਨਾਂ ਹੈ ਜਿਨ੍ਹਾਂ ਦੀ ਆਪਣੀ ਬੇਟੀ ਇੱਕ ਮਸ਼ਹੂਰ ਪੰਜਾਬੀ ਮੂਵੀਜ਼ ਦੀ ਐਕਟ੍ਰੈਸ ਹੈ ਤਾਨਿਆ ਉਹਨਾਂ ਨੂੰ ਵੀ ਗੋਲੀਆਂ ਦਾ ਸ਼ਿਕਾਰ ਕਰ ਦਿੱਤਾ ਗਿਆ ਮੈਂ ਮਾਨ ਸਾਹਿਬ ਤੁਹਾਨੂੰ ਪਹਿਲੇ ਕਹਿਣਾ ਚਾਹਨਾ ਬਾਕੀ ਮੁੱਦਿਆਂ ਨਾਲੋਂ ਲਾਅ ਐਂਡ ਆਰਡਰ ਤੇ ਉੱਥੇ ਚਰਚਾ ਕਰੋ ਹਰ ਵਾਰ ਅਸੀਂ ਕੋਸ਼ਿਸ਼ ਕੀਤੀ ਕਿ ਲਾਅ ਐਂਡ ਆਰਡਰ ਤੇ ਚਰਚਾ ਕੀਤੀ ਜਾਏ ਕਦੀ ਵੀ ਨਾ ਤੁਸੀਂ ਨਾ ਤੁਹਾਡੇ ਸਪੀਕਰ ਨੇ ਟਾਈਮ ਦਿੱਤਾ ਇਸ ਮੌਕੇ ਦੇ ਉੱਤੇ ਜਦੋਂ ਕਿਸੇ ਪੰਜਾਬੀ ਦੀ ਨਾ ਜ਼ਿੰਦਗੀ ਮਹਿਫੂਜ਼ ਹੈ ਨਾ ਉਹਦਾ ਕਾਰੋਬਾਰ ਮਹਿਫੂਜ਼ ਹੈ ਅੱਜ ਹਰ ਪੰਜਾਬ ਦੇ ਪਿੰਡ 'ਚ ਜਿਹੜਾ ਵੀ ਕੋਈ ਰੋਟੀ ਪਾਣੀ ਖਾਂਦਾ ਹੈ ਜਾਂ ਜਿਹਦੇ ਨਿਆਣੇ ਬਾਹਰਲੇ ਮੁਲਕਾਂ 'ਚ ਗਏ ਨੇ ਜਿਨ੍ਹਾਂ ਦਾ ਕਾਰੋਬਾਰ ਮਿਹਨਤ ਦੇ ਨਾਲ ਕੋ ਚੰਗਾ ਬੜਾ ਚੱਲ ਪਿਆ ਕੋਈ ਇਹੋ ਜਿਹਾ ਪਰਿਵਾਰ ਨਹੀਂ ਸਾਡੇ ਸ਼ਹਿਰਾਂ 'ਚ ਕਸਬਿਆਂ 'ਚ ਜਾਂ ਪੰਜਾਬ ਦੇ ਛੋਟੇ ਸ਼ਹਿਰਾਂ ਜਾਂ ਵੱਡੇ ਸ਼ਹਿਰਾਂ 'ਚ ਜਿਨ੍ਹਾਂ ਫਰੋਤੀਆਂ ਤੇ ਟੈਲੀਫੋਨ ਜਾਂ ਚਿੱਠੀਆਂ ਨਹੀਂ ਆ ਮੈਂ ਮੰਗ ਕਰਾਂਗਾ ਸਾਰਿਆਂ ਨੂੰ ਪਹਿਲੇ ਕਿ ਭਗਵੰਤ ਮਾਨ ਜੇ ਤੇਰ ਕੋ ਸਰਕਾਰ ਨਹੀਂ ਚੱਲਦੀ ਤੂੰ ਕਿਰਪਾ ਕਰਕੇ ਅਸਤੀਫਾ ਦੇ ਮੁੱਖ ਮੰਤਰੀship ਨਾ ਤੇਰ ਕੋ ਮਨਿਸਟਰੀ ਚੱਲੀ ਹੈ ਕਿਉਂਕਿ ਹੋ ਮਨਿਸਟਰੀ ਤੇ ਦੂਜੇ ਚਲਾ ਰਹੇ ਨੇ ਤੂੰ ਤੇ ਨਿਹਰਾ ਇੱਕ ਮਾਨਸਬ ਤੁਸੀਂ ਤੇ ਨਿਹਰਾ ਇੱਕ ਬਖੌਟਾ ਬਣ ਕੇ ਰਹਿ ਗਏ ਸਰਕਾਰਾਂ ਕੇਜਰੀਵਾਲ ਚਲਾ ਰਹੇ ਆ ਪੰਜਾਬ ਦੀ ਲੁੱਟ ਦਿੱਲੀ ਵਾਲੇ ਕਰ ਰਹੇ ਨੇ ਤੁਹਾਨੂੰ ਜਿਹੜੇ ਪੰਜਾਬ ਦਾ ਰਾਖਾ ਬਣ ਕੇ ਰੋਲ ਕਰਨਾ ਚਾਹੀਦਾ ਸੀ ਤੁਸੀਂ ਆਪਣੀ ਚੀ ਮਨਿਸਟਰ ਦੀ ਕੁਰਸੀ ਵਾਸਤੇ ਸਾਰਾ ਕੁਝ ਛੱਡ ਦਿੱਤਾ ਅੱਜ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ ਫਰੋਤੀਆਂ ਦੇ ਟੈਲੀਫੋਨ ਕੰਪਲੀਟ ਪੰਜਾਬ ਪੁਲਿਸ ਜਿਹੜੀ ਹੈ ਸਾਰਾ ਪੁਲਿਸ ਦਾ ਸਟਰਕਚਰ ਖਤਮ ਹੋ ਚੁੱਕਿਆ ਬਹੁਤੀ ਜਗ੍ਹਾ ਦੇ ਉੱਤੇ ਤੁਸੀਂ ਤੁਹਾਡੀ ਪਾਰਟੀ ਆਪ ਤੇ ਪੰਜਾਬ ਪੁਲਿਸ ਜਿਹੜੀ ਹੈ ਉਹਨਾਂ ਨੇ ਬੇਚੇਜਿਕ ਗੈਂਗਸਟਰਸ ਦਾ ਇਸਤੇਮਾਲ ਕੀਤਾ ਅਸੀਂ ਵੇਖਿਆ ਜਿਲੰਦਰ ਵੈਸਦੀ ਇਲੈਕਸ਼ਨ ਹੋਈ ਇੱਕ ਗੈਂਗਸਟਰ ਨੂੰ ਪਟਿਆਲਾ ਦੀ ਜੇਲ੍ਹ ਚੋਂ ਲੈ ਕੇ ਉਹਦੀ ਵਰਤੋਂ ਕੀਤੀ ਗਈ ਵੋਟਰਾਂ ਵਾਸਤੇ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਵਿੱਚ ਇੱਕ ਗੈਂਗਸਟਰ ਦੀ ਮਦਦ ਲਈ ਗਈ ਅੱਜ ਦੇ ਦਿਨ ਜਿੰਨੂੰ ਫਰੋਤੀ ਦਾ ਟੈਲੀਫੋਨ ਤੇ ਚਿੱਠੀ ਆਂਦੀ ਹੈ ਉਹਨੂੰ ਪੁਲਿਸ ਵਾਲੇ ਕਹਿੰਦੇ ਕਿ ਜਾਂ ਤੇ ਤੂੰ ਆਪ ਕਾਕਾ ਉਹਨਾਂ ਨਾਲ ਨਿਵੇੜ ਲੈ ਤੇ ਨਹੀਂ ਤੇ ਇਹੀ ਵਿੱਚ ਬਹਿ ਕੇ ਨਿਵੇੜਦੇ ਨੇ ਕੰਪਲੀਟ ਪੁਲਿਸ ਜਿਹੜੀ ਹੈ ਫੇਲ ਹੋ ਚੁੱਕੀ ਹੈ ਕੰਪਲੀਟ ਭਗਵੰਤਬਾਨ ਜੀ ਤੁਸੀਂ ਆਪਣੀ ਡਿਊਟੀ ਚ ਫੇਲ ਹੋ ਚੁੱਕੇ ਹੋ ਮੈਂ ਮੰਗ ਕਰਾਂਗਾ ਜੀਅਰ ਆਫ ਦੀ ਆਪੋਜੀਸ਼ਨ ਤੇ ਮੇਰੀ ਪਾਰਟੀ ਇੰਡੀਆ ਨੈਸ਼ਨਲ ਕਾਂਗਰਸ ਇਸ ਕਰਦੀ ਮੰਗ ਕਰੇਗੀ ਬਾਕੀ ਜਿਹੜੇ ਤੁਸੀਂ ਇਸ਼ੂਜ਼ ਲੈ ਕੇ ਆ ਰਹੇ ਹੋ ਉਹ ਵੀ ਸਾਨੂੰ ਪਤਾ ਹੈ ਨੈਰੀ ਆਪਟਿਕਸ ਨੇਰੇ ਲੋਕਾਂ ਨੂੰ ਤੁਸੀਂ ਡਰਾਮਾ ਹੀ ਕਰਦੇ ਹੋ ਸਚਾਈ ਦੇ ਵਿੱਚ ਤੁਸੀਂ ਕੋਈ ਚੀਜ਼ ਸਿਰੇ ਅੰਜਾਮ ਨਹੀਂ ਪਹਚਾਣੀ ਤੁਸੀਂ ਡਰਾਮਾ ਕਰਨਾ ਸ਼ੂਟ ਐਂਡ ਸਕੂਟ ਦੀ ਪਾਲਿਸੀ ਇਹਨੂੰ ਕਿਹਾ ਜਾਂਦਾ ਹੈ ਕਿ ਪਹਿਲੇ ਘੋੜੀ ਚਲਾਓ ਤੇ ਫਿਰ ਭੱਜੋ ਉਤੋਂ ਮੌਕੇ ਤੋਂ ਤੁਹਾਡੀ ਜਿਹੜੀ ਇਹ ਸਰਕਾਰ ਹੈ ਕੋਈ ਵੀ ਕੰਮ ਨੇਪਰੇ ਨਹੀਂ ਚਾੜ ਰਹੀ ਮੈਂ ਚਾਹਾਂਗਾ ਲੌਂਡ ਆਰਡਰ ਤੇ ਸਪੈਸ਼ਲ ਡਿਸਕਸ਼ਨ ਹੋਏ ਇੱਕ ਦਿਨ ਮਿਨਿਮਮ ਇਸ ਸੈਸ਼ਨ ਨੂੰ ਹੋਰ ਵਧਾਇਆ ਜਾਏ ਤੇ ਜਵਾਬ ਦੇ ਤੁਸੀਂ ਉੱਠ ਕੇ ਦੱਸੋ ਕਿ ਅੱਜ ਪੰਜਾਬ ਦੇ ਹਾਲਾਤ ਕੀ ਸੋ ਇੰਨੀ ਮੈਂ ਆਪਣੇ ਵੱਲੋਂ ਸਮੁੱਚੇ ਪੰਜਾਬ ਵੱਲੋਂ ਮੰਗ ਕਰਨਾ ਕਿ ਜੇ ਤੇਰੇ ਵਿੱਚ ਕੋਈ ਗੈਰਤ ਹੈ ਭਗਵੰਤ ਮਾਨ ਤੇ ਅਸਤੀਫਾ ਦੇ ਆਪਣੇ ਪਦ ਤੋਂ ਤੇ ਇਸ ਇਹ ਜਿਹੜਾ ਸੈਸ਼ਨ ਆ ਰਿਹਾ ਇਹਦੇ ਵਿੱਚ ਇੱਕ ਦਿਨ ਸਪੇ ਪੂਰਾ ਦਿਨ ਜਿਹੜਾ ਲੌਂਡ ਆਰਡਰ ਤੇ ਚਰਚਾ ਕਰੂ ਇੰਨੀ ਹੀ ਮੈਂ ਗੱਲ ਕਹਿੰਦਾ ਹੋਇਆ ਪੰਜਾਬੀਆਂ ਨੂੰ ਖਵਾਸ ਕਰਾਂਗਾ ਕਿ ਤਗੜੇ ਹੋ ਕੇ ਇਸ ਇਸ਼ੂ ਤੇ اپੋਜੀਸ਼ਨ ਦਾ ਸਾਥ ਦੋ ਇੰਡੀਅਨ ਨੈਸ਼ਨਲ ਕਾਂਗਰਸ ਦਾ ਸਾਥ ਦੋ ਇਸ ਗਵਰਨਮੈਂਟ ਨੂੰ ਅਸੀਂ ਕਿਹਟੇ ਰਿਚ ਖੜਾ ਕਰ ਸਕੀਏ ਤੇ ਆਪਣੀਆਂ ਆਪਣੇ ਨੌਜਵਾਨ ਬੱਚਿਆਂ ਦੀਆਂ ਜ਼ਿੰਦਗੀਆਂ ਮਹਿਫੂਜ਼ ਕਰ ਸਕੀਏ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਭਾਰਤ ਵਾਹਿ